ਵਿੱਚੋਂ ਇਸ ਵੇਲੇ ਬੱਚਿਆਂ ਨੂੰ ਕੱਢਣ ਦਾ ਕੰਮ ਕੀਤਾ ਜਾ ਰਿਹਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਸਲਾਮ ਹੈ ਪੰਜਾਬੀਆਂ ਨੂੰ ਖਾਸ ਕਰਕੇ।
ਉਥੋਂ ਬੰਨ੍ਹ ਟੁੱਟ ਗਏ ਘੋਨੇਵਾਲ ਤੋਂ, ਤੇ ਉਹ ਟੁੱਟਣ ਦੇ ਬਾਵਜੂਦ ਪਾਣੀ ਸਾਰਾ ਤੇ ਗੁਰਦਾਸਪੁਰਾਂ ਨੂੰ ਟੁੱਟਿਆ, ਉਹ ਇੱਧਰ ਆ ਗਿਆ ਪਾਣੀ।
ਉਹ ਫਸੇ ਬੱਚੇ,
ਉਹ ਫਸੇ ਆ, ਕੋਈ ਉਹਨਾਂ ਕੋਲ ਸੁਵਿਧਾ ਨਹੀਂ ਅਜੇ ਤੱਕ ਹੈਗੀ ਤੇ ਨਾ ਹੁਣ ਬੰਦੇ ਹੀ ਜਾ ਸਕਦੇ ਆ। ਉਹ ਸਾਹਮਣੇ ਟਰੈਕਟਰ ਲੈ ਕੇ ਗਏ, ਉਹ ਵੀ ਫਸ ਗਏ ਉਧਰ।
ਸਰਹੱਦੀ ਤਹਿਸੀਲ Ajnala 'ਚ ਮੌਜੂਦ ਹਾਂ ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਰਮਦਾਸ ਦਾ ਕਾਫੀ ਏਰੀਆ ਇਸ ਵੇਲੇ ਜੋ ਹੈ ਉਹ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਰਾਵੀ ਦਰਿਆ ਦੇ ਕਹਿਰ ਕਰਕੇ ਇਹ ਇਲਾਕੇ ਪਾਣੀ 'ਚ ਡੁੱਬ ਗਏ ਨੇ। ਸਥਿਤੀ ਕੁਛ ਇਸ ਤਰ੍ਹਾਂ ਦਿਖਾਉਂਦੇ ਹਾਂ, ਤੁਸੀਂ ਵੇਖੋ ਕਿ ਇਸ ਵੇਲੇ ਉਹ ਲੋਕ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਛੱਤ ਦੇ ਉੱਤੇ ਚੜ੍ਹੇ ਨੇ, ਤਾਂ ਇਹ ਪੂਰੇ ਘਰ ਇਸ ਵੇਲੇ ਪਾਣੀ ਦੀ ਲਪੇਟ 'ਚ ਆ ਕੇ ਡੁੱਬ ਚੁੱਕੇ ਨੇ। ਤਾਂ ਲੋਕ ਆਪਣੀ ਜਾਨ ਬਚਾਉਣ ਵਾਸਤੇ ਤੁਸੀਂ ਵੇਖੋ ਕਿ ਘਰ ਦੀ ਛੱਤ ਦੇ ਉੱਪਰ ਖੜ੍ਹੇ ਨੇ ਅਤੇ ਮਦਦ ਦੀ ਗੁਹਾਰ ਆਪਣੇ ਪੰਜਾਬੀ ਭਰਾਵਾਂ ਕੋਲੋਂ ਲਗਾ ਰਹੇ ਨੇ ਕਿ ਉਹਨਾਂ ਨੂੰ ਕੋਈ ਦਿੱਤਾ ਜਾਵੇ। ਘਰ ਦੀ ਛੱਤ ਦੇ ਉੱਤੇ ਸਾਰਾ ਉਹਨਾਂ ਨੇ ਆਪਣਾ ਸਮਾਨ ਰੱਖਿਆ ਹੈ ਔਰ ਇਸ ਵੇਲੇ ਟਰੈਕਟਰ ਜਿਹੜਾ ਹੈ ਉਹ ਵੀ ਇੱਥੇ ਫਸਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਸ ਨੂੰ ਪਤਾ ਨਹੀਂ ਚੱਲਿਆ ਕਿ ਇਸ ਵੇਲੇ ਇੱਥੇ ਸੜਕ ਹੈ ਕਿ ਇੱਥੇ ਖੇਤ ਨੇ। ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਸੜਕ, ਹੁਣ ਤੁਸੀਂ ਦੇਖੋ ਕਿ ਇਹ ਸਾਰਾ ਇਲਾਕਾ ਜਿਹੜਾ ਹੈ ਇਸ ਵੇਲੇ ਇੱਕ ਤਰ੍ਹਾਂ ਦਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ ਤੇ ਦੂਜੇ ਪਾਸੇ ਅਸੀਂ ਤੁਹਾਨੂੰ ਸੜਕ ਦਿਖਾ ਰਹੇ ਹਾਂ। ਤਾਂ ਸੜਕ ਜਿਹੜੀ ਹੈ ਉਹ ਤੁਹਾਨੂੰ ਇਸ ਕਰਕੇ ਦਿਖਾਣੀ ਜ਼ਰੂਰੀ ਹੈ ਕਿ ਇੱਥੋਂ ਤੁਸੀਂ ਵੇਖ ਸਕਦੇ ਹੋ ਕਿ ਪ੍ਰੋਪਰ ਇੱਕ ਹਾਈਵੇ ਜਿਹੜਾ ਹੈ ਉਹ Ajnala ਤੋਂ ਜਿਹੜਾ ਰਮਦਾਸ ਏਰੀਆ ਦੇ ਵਿੱਚ ਜਾਂਦਾ ਹੈ ਉਹ ਇਲਾਕਾ ਹੈ। ਔਰ ਇਸ ਇਲਾਕੇ 'ਚ ਤੁਸੀਂ ਦੇਖੋ ਕਿ ਅੱਗੇ ਲਗਾਤਾਰ ਰਾਵੀ ਦਾ ਪਾਣੀ ਵੱਧਦਾ ਜਾ ਰਿਹਾ ਔਰ ਪ੍ਰੋਪਰ ਹਾਈਵੇ ਹੈ। ਤੁਸੀਂ ਵੇਖੋ ਕਿ ਬੋਥ ਸਾਈਡ ਰੋਡ ਨੇ ਔਰ ਬਕਾਇਦਾ ਤੌਰ ਦੇ ਉੱਤੇ ਇੱਥੇ ਡਬਲ ਸਾਈਡ ਰੋਡ ਜਿਹੜੀ ਇੱਥੇ ਤੁਹਾਨੂੰ ਨਜ਼ਰ ਆਏਗੀ ਔਰ ਉਸ ਦੇ ਵਿੱਚ ਜਿਹੜਾ ਹੈ ਇਹ ਹਾਈਵੇ ਜਿਹੜਾ ਹੈ ਪਾਣੀ ਦੇ ਵਿੱਚ ਡੁੱਬਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸਰਹੱਦੀ ਤਹਿਸੀਲ Ajnala ਦੇ ਵਿੱਚ ਗੱਗੋਮਾਹਲ ਜਿਹੜਾ ਇੱਕ ਇਲਾਕਾ ਹੈ ਔਰ ਇਹ ਦੇਖੋ ਪੂਰਾ ਪ੍ਰੋਪਰ ਏਰੀਆ ਹੈ ਔਰ ਹਰ ਘਰ, ਹਰ ਲੋਕ ਜਿਹੜੇ ਨੇ ਇਸ ਵੇਲੇ ਆਪਣੇ ਘਰ ਦੀਆਂ ਛੱਤਾਂ ਦੇ ਉੱਤੇ ਤੁਹਾਨੂੰ ਨਜ਼ਰ ਆਉਣਗੇ। ਆਪਣੇ ਮਾਲ ਡੰਗਰ ਵਾਸਤੇ ਤੇ ਆਪਣੇ ਰਹਿਣ ਵਾਸਤੇ ਜਿਹੜੇ ਆਲਣੇ ਨੇ ਉਹਨਾਂ ਵੱਲੋਂ ਛੱਤਾਂ ਦੇ ਉੱਤੇ ਬਣਾਏ ਜਾ ਰਹੇ ਨੇ। ਤੇ ਦੂਜੇ ਪਾਸੇ ਇਹ ਪੂਰਾ ਇੱਕ ਵਿਕਸਿਤ ਏਰੀਆ ਹੈ। ਤੁਸੀਂ ਦੇਖੋ ਬਕਾਇਦਾ ਤੁਹਾਨੂੰ ਅਸੀਂ ਡਬਲ ਰੋਡ ਦਿਖਾਈ ਹੈ, ਤਾਂ ਦੂਸਰੇ ਪਾਸੇ ਦੀ ਤਸਵੀਰ ਇਹ ਵਾ। ਔਰ ਅਸੀਂ ਦੱਸਣਾ ਚਾਹਾਂਗੇ ਕਿ ਇਹ ਕੋਈ ਦਰਿਆ ਨਹੀਂ ਹੈ, ਇਹ ਇੱਕ ਮੈਦਾਨੀ ਇਲਾਕਾ ਹੈ। ਮੈਦਾਨੀ ਇਲਾਕੇ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ। ਤੁਸੀਂ ਦੇਖੋ ਕਿ ਇਸ ਵੇਲੇ ਉਸ ਘਰ ਦੇ ਵਿੱਚ ਮਦਦ ਵਾਸਤੇ ਟਰੈਕਟਰ ਜਾ ਰਿਹਾ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅਸੀਂ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਮਦਦ ਵਾਸਤੇ ਜਿਹੜੇ ਹੱਥ, ਪੰਜਾਬੀਆਂ ਦੇ ਹੱਥ ਹਮੇਸ਼ਾ ਪੰਜਾਬੀਆਂ ਵਾਸਤੇ ਅੱਗੇ ਹੁੰਦੇ ਨੇ, ਤਾਂ ਉਹ ਤੁਸੀਂ ਦੇਖੋ ਕਿ ਇਸ ਵੇਲੇ ਲਗਾਤਾਰ ਇਸ ਵੇਲੇ ਟਰੈਕਟਰ ਜਿਹੜਾ ਹੈ ਉਹ ਬਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਆਪਣਿਆਂ ਨੂੰ। ਔਰ ਜਿਹੜੇ ਸਰਦਾਰ ਸਾਹਿਬ ਨੇ ਉਹ ਆਏ ਸੀ ਥੱਲੇ ਤੇ ਉਸ ਤੋਂ ਬਾਅਦ ਉਹ ਵਾਪਸ ਜਾ ਰਹੇ, ਟਰੈਕਟਰ ਜਿਹੜਾ ਉਹਨਾਂ ਦੀ ਹੈਲਪ। ਔਰ ਇਸ ਤੋਂ ਅੱਗੇ ਇੱਕ ਪਿੰਡ ਨਹੀਂ, ਮਤਲਬ ਸੈਂਕੜੇ ਪਿੰਡ ਹੋਣਗੇ ਜਿਹੜੇ ਇਸ ਵੇਲੇ ਪਾਣੀ ਦੀ ਚਪੇਟ 'ਚ ਨੇ। ਤਾਂ ਭਾਜੀ, ਕਿੰਨੇ ਕੁ ਪਿੰਡ ਹੈਗੇ ਨੇ ਅੱਗੇ ਜੋ, ਕਿਉਂਕਿ ਇੱਥੋਂ ਦੀ ਜੇਕਰ ਇੱਕ ਤਰ੍ਹਾਂ ਦਾ ਕਰੀਏ ਤਾਂ ਜਿਹਨੂੰ ਅਸੀਂ ਕਹਿੰਦੇ ਲਕਸ਼ਮਣ ਰੇਖਾ ਹੀ ਹੈ ਕਿ ਇਸ ਤੋਂ ਪਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਥੇ ਆਮ ਜਾਣਾ ਕਿਸੇ ਵਹੀਕਲ ਦਾ ਨਾਮੁਮਕਿਨ ਹੈ, ਕਿਉਂਕਿ ਹੁਣ ਟਰੈਕਟਰ ਹੀ ਇੱਕ ਆਸਰਾ ਬਚਿਆ ਹੈ ਔਰ ਤੁਸੀਂ ਵੇਖੋ ਕਿ ਫਸ ਚੁੱਕਾ ਟਰੈਕਟਰ, ਟਰੈਕਟਰ ਫਸ ਗਿਆ ਜੀ।
ਹਾਂਜੀ ਹਾਂਜੀ, ਉਹ ਵੀ ਫਸ ਚੁੱਕੇ। ਹਾਂਜੀ ਫਸ, ਹਾਂਜੀ ਹਾਂਜੀ, ਟਰੈਕਟਰ ਉਹ ਤੁਹਾਡੇ ਸਾਹਮਣੇ ਦਿਖਣ ਡਿਆ ਫਸਿਆ ਤੇ ਘੱਟ ਤੋਂ ਘੱਟ ਵੀ 100 ਪਿੰਡ ਨੂੰ ਨਾਤਾ ਟੁੱਟ ਚੁੱਕਾ ਇੱਧਰ।
100 ਪਿੰਡ ਨੂੰ।
ਹਾਂ, ਡੇਰੇ ਤੋਂ ਲੈ ਕੇ ਉੱਧਰ ਪੂਰਾ ਪਾਣੀ ਪਾਣੀ ਆ ਗੁਰਦਾਸਪੁਰ ਦੇ ਥੱਲੇ ਥੱਲੇ ਏਰੀਏ 'ਚ। ਤੇ ਆ ਜਿੰਨਾ ਵੀ ਸੁਲਤਾਨ ਮਾਲ, ਥੋਬਾ, ਰਮਦਾਸ, ਸਾਰਾ ਏਰੀਆ ਪਾਣੀ ਦੀ ਲਪੇਟ 'ਚ ਆ।
ਇਹ ਸੜਕ ਹੈ ਜੀ ਇਸ ਵੇਲੇ ਜਿੱਥੇ ਖੜੇ
ਹਾਂਜੀ ਹਾਂਜੀ, ਇਹ ਮੁੱਖ ਮਾਰਗ ਆ, ਮੁੱਖ ਮਾਰਗ ਜਿਹੜਾ ਆਪਣਾ ਰਮਦਾਸ ਡੇਰਾ ਗੁਰਦਾਸਪੁਰ ਨੂੰ ਨਿਕਲਦਾ ਅੰਮ੍ਰਿਤਸਰ ਤੋਂ, ਉਹ ਮਾਰਗ ਆ ਇਹ।
ਹੂੰ ਹੂੰ ਹੂੰ
ਇਹ ਬਣ ਚੁੱਕਾ, ਅਜੇ ਥੋੜਾ ਥੋੜਾ ਬਣ ਰਿਹਾ, ਇਹਦਾ ਕੰਮ ਚੱਲ ਰਿਹਾ। ਇੱਧਰ ਆ ਸਾਰਾ ਹੀ ਠਾਹ ਨੂੰ ਪਾਣੀ ਗੱਗੋਂ ਮਾਲ ਤੋਂ।
ਨਹੀਂ, ਇਹ ਕਿੰਨਾ ਕੁ ਇਹ ਪਿੰਡ ਇਹਦੇ ਵਿੱਚ ਘੱਟੋ ਘੱਟ ਜਿਹੜੇ ਨੁਕਸਾਨੇ ਗਏ ਨੇ ਇਸ ਵੇਲੇ?
ਇਹ ਘੱਟੋ ਘੱਟ ਵੀ 100 150 ਪਿੰਡ ਆ ਥੱਲੇ ਥੱਲੇ, ਛੋਟੇ ਛੋਟੇ ਪਿੰਡ ਜਿੰਨੇ ਵੀ ਆ, ਜ਼ਿਆਦਾ ਹੀ ਹੋਣਗੇ 150 ਤੋਂ ਵੀ ਜੇ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਵੇਖੀਏ।
ਅੱਛਾ ਹੂੰ
ਪਰ ਇਹ ਗੁਰਦਾਸਪੁਰ ਜ਼ਿਲ੍ਹਾ ਤਾਂ ਸਾਰਾ ਹੀ ਤੁਹਾਨੂੰ ਪਤਾ ਉੱਧਰ ਲਪੇਟ 'ਚ ਆ ਗਿਆ ਪਹਿਲਾਂ ਹੀ।
ਹੂੰ
ਤੇ ਇੱਥੇ ਅੱਜ ਸਵੇਰੇ ਕੋਈ 3 ਵਜੇ ਪਾਣੀ ਆਇਆ।
ਅੱਛਾ, 3 ਵਜੇ।
ਹਾਂਜੀ ਹਾਂਜੀ,
ਤਾਂ ਬਿਲਕੁਲ 3 ਵਜੇ। ਤਾਂ ਭਾਜੀ ਫਿਰ ਅਚਾਨਕ ਕੀ ਹੋਇਆ ਕਿ ਅਚਾਨਕ ਜਦੋਂ ਪਾਣੀ ਆਇਆ ਤੇ ਇੱਕਦਮ ਹੜਤਾਲ ਤੇ ਮੱਚੀ ਹੋਣੀ ਪਿੰਡ ਦੇ ਵਿੱਚ?
ਉਹ ਤਾਂ ਤੁਹਾਨੂੰ ਪਤਾ ਹੀ ਹੈ, ਪਾਣੀ ਉਹ ਰਾਵੀ ਦਾ ਪਾਣੀ ਪਹਿਲਾਂ ਚੜਨ ਡਿਆ ਸੀ, ਉੱਥੋਂ ਬੰਨ੍ਹ ਟੁੱਟ ਗਏ ਘੋਨੇਵਾਲ ਤੋਂ, ਤੇ ਉਹ ਟੁੱਟਣ ਦੇ ਬਾਵਜੂਦ ਪਾਣੀ ਸਾਰਾ ਤੇ ਗੁਰਦਾਸਪੁਰੋਂ ਟੁੱਟਿਆ, ਉਹ ਇੱਧਰ ਆ ਗਿਆ ਪਾਣੀ।
ਹੂੰ
ਜਿਹੜੇ ਧੁੱਸੀ ਬੰਨ ਕਮਜ਼ੋਰ ਸੀ ਉੱਥੋਂ ਟੁੱਟਾ ਪਾਣੀ।
ਤੇ ਉਹਨਾਂ ਨੇ ਸਰਕਾਰ ਨੇ ਕੋਈ ਕੀਤਾ ਨਹੀਂ ਆ, ਸਰਕਾਰ ਪਰ ਕੋਈ ਪਹਿਲਾਂ ਇਹਦਾ ਦੇਖਭਾਲ ਕਰਦੀ।
ਤੇ ਹਾਂਜੀ, ਸੜਕ ਕਿੰਨੀ ਕੁ ਚੌੜੀ ਹੈ ਅਪਰੋਕਸੀਮੇਟਲੀ ਅਸੀਂ ਜੇ ਦੇਖੀਏ?
ਇਹ ਸੜਕ ਆ ਉਹ ਵੇਖੋ ਵਹਿ ਚੁੱਕੀ ਆ, ਬਹੁਤ ਚੌੜੀ ਸੀ ਇੱਥੋਂ ਸੜਕ।
ਅੱਛਾ ਜੀ,
ਇੱਥੋਂ ਕਿ ਦੋ ਸੜਕਾਂ ਪਾੜਦੀਆਂ, ਇੱਕ ਗੱਗੋਮਾਲ ਅੰਦਰ ਜਾਂਦੀ ਪਿੰਡ ਨੂੰ।
ਅੱਛਾ ਇਹ ਵੀ ਸੜਕ ਹੈ
ਹਾਂਜੀ, ਇਹ ਜਿਹੜੀਆਂ ਇੱਥੋਂ ਦੋ, ਇੱਕ ਨਵਾਂ ਬਾਈਪਾਸ ਬਣ ਡਿਆ ਨਾ ਡੇਰਾ ਰੋਡ ਵਾਲਾ, ਤੇ ਅੰਦਰ ਨੂੰ ਜਾਂਦੀ ਤੇ ਪੂਰੀ ਉਹ ਵੇਖੋ ਉਹ ਵਹਿ ਚੁੱਕੀ ਆ ਸੜਕ ਤੁਹਾਡੇ ਸਾਹਮਣੇ।
ਜੀ ਜਿਹੜੀ ਉਹ ਅੱਗੇ ਜਿਹੜੀ ਅਸੀਂ ਵੇਖ ਰਹੇ ਹਾਂ।
ਹਾਂਜੀ ਹਾਂਜੀ, ਉਹ ਵੇਖੋ ਪਾਣੀ ਕਿੰਨਾ।
ਅੱਛਾ, ਜਿਹੜੇ ਲੋਕ ਘਰਾਂ ਦੀ ਛੱਤਾਂ ਤੇ ਨੇ ਉਹ ਫਿਰ ਕਿਵੇਂ ਗੁਜ਼ਾਰਾ ਕਰ ਰਹੇ ਨੇ?
ਤੇ
ਉਹਨਾਂ ਨੂੰ ਅਗਰ ਕਿਸੇ ਚੀਜ਼ ਦੀ ਲੋੜ ਹੈ ਤੇ
ਅਜੇ ਕੋਈ ਉਹਨਾਂ ਨੂੰ ਕੋਈ ਸੁਵਿਧਾ ਨਹੀਂ ਹੈਗੀ, ਉਹ ਵੇਖੋ ਤੁਹਾਡੇ ਸਾਹਮਣੇ ਹੀ ਆ, ਉਹ ਫਸੇ ਆ, ਕੋਈ ਉਹਨਾਂ ਕੋਲ ਸੁਵਿਧਾ ਨਹੀਂ ਅਜੇ ਤੱਕ ਹੈਗੀ।
ਘਰ ਦੇ ਉੱਤੇ ਬੈਠ।
ਤੇ ਨਾ ਹੁਣ ਬੰਦੇ ਹੀ ਜਾ ਸਕਦੇ ਆ, ਉਹ ਸਾਹਮਣੇ ਟਰੈਕਟਰ ਲੈ ਕੇ ਗਏ, ਉਹ ਵੀ ਫਸ ਗਏ ਉੱਧਰ। ਹਾਂਜੀ,
ਟਰੈਕਟਰ ਜਿਹੜਾ ਬੰਦਾ, ਜਿਹੜਾ ਸ਼ਖਸ ਅਸੀਂ ਟਰੈਕਟਰ ਦੇ ਨਾਲ ਦੇਖ ਰਹੇ ਹਾਂ, ਤਕਰੀਬਨ 3-4 ਫੁੱਟ ਡੁੱਬ ਚੁੱਕਾ।
ਹਾਂ ਡੁੱਬ ਚੁੱਕਾ, ਵੇਖ ਲਓ ਬਹੁਤ ਨੀਵਾਂ ਉੱਥੇ ਸੜਕ ਸਾਰੀ ਵਹਿ ਗਈ। ਉਹ ਸੜਕ ਆ ਜਿੱਥੇ ਉਹ ਬੈਠਾ,
ਹੂੰ
ਉਹ ਸੜਕ ਜਿਹੜੀ ਹੈ ਨਾ, ਸੜਕ ਰੁੜ ਚੁੱਕੀ, ਉੱਥੇ ਰੋਡ ਹੀ ਡੇਰਾ ਇਹ ਜਿਹੜਾ ਵੱਡਾ ਰੋਡ ਆ ਨਾ, ਉੱਥੋਂ ਵਹਿ ਚੁੱਕੀ ਆ ਸੜਕ।
ਹੂੰ ਹੂੰ
ਤੇ ਉੱਥੇ ਨਾ ਹੁਣ ਜ਼ਹਿਰੀਲੇ ਜਾਨਵਰ ਵਿੱਚ ਆ ਸੱਪ ਸੁੱਪ ਵੀ ਫਿਰਨ ਡਏ ਆ ਬਹੁਤ ਜ਼ਿਆਦਾ।
ਵੇਖੋ ਸਭ ਤੋਂ ਵੱਡੀ ਤਸਵੀਰ, ਬੱਚਿਆਂ ਨੂੰ ਕੱਢਿਆ ਜਾ ਰਿਹਾ। ਤਸਵੀਰ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਕਿ ਬੱਚਿਆਂ ਨੂੰ ਤੁਸੀਂ ਵੇਖੋ ਕਿਸ ਤਰੀਕੇ ਨਾਲ ਪੰਜਾਬੀ ਪੰਜਾਬੀਆਂ ਵਾਸਤੇ ਖੜਦੇ ਨੇ, ਲੇਕਿਨ ਪੰਜਾਬ ਨੂੰ ਜਦੋਂ ਮਦਦ ਹੁੰਦੀ ਸ਼ਾਇਦ ਕੋਈ ਨਹੀਂ ਆਂਦਾ। ਉਹ ਇਹ ਠੀਕ ਹੈ ਭਾਜੀ, ਪੰਜਾਬੀ ਪੰਜਾਬੀਆਂ ਵਾਸਤੇ ਵੇਖੋ ਕਿਵੇਂ ਕਿਵੇਂ ਆਪਣੀ ਜਾਨ ਮੁਸ਼ਕਲ 'ਚ ਪਾ ਕੇ ਉਹ ਸਰਦਾਰ ਮੁੰਡਾ ਇਸ ਵੇਲੇ ਤੁਸੀਂ ਵੇਖੋ, ਇਹ ਵੇਖੋ, ਇਹ ਤਸਵੀਰ ਵੇਖਣ ਵਾਲੀ ਹੈ।
ਹਾਂਜੀ ਬਿਲਕੁਲ, ਕੋਈ ਨਹੀਂ ਆਉਂਦਾ।
ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ, ਪੰਜਾਬੀਆਂ ਦੀ ਤਸਵੀਰ, ਪੰਜਾਬੀ ਇੱਕ ਦੂਜੇ ਨੂੰ ਕਿੰਨਾ ਪਿਆਰ ਕਰਦੇ ਨੇ। ਤੁਸੀਂ ਵੇਖੋ ਕਿਵੇਂ ਪਾਣੀ ਦੇ ਵਿੱਚੋਂ ਇਸ ਵੇਲੇ ਬੱਚਿਆਂ ਨੂੰ ਕੱਢਣ ਦਾ ਕੰਮ ਕੀਤਾ ਜਾ ਰਿਹਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਸਲਾਮ ਹੈ ਪੰਜਾਬੀਆਂ ਨੂੰ, ਖਾਸ ਕਰਕੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਸਲਾਮ ਹੈ। ਇਸ ਵੇਲੇ ਸਿਰਫ ਇੱਕੋ ਹੀ ਹੈ ਕਿ ਤੁਸੀਂ ਵੇਖੋ ਕਿ ਉਸਨੇ ਆਪਣੀ ਪਰਵਾਹ ਨਹੀਂ ਕੀਤੀ, ਸਿਰਫ ਇਸ ਵੇਲੇ ਉਹਦਾ ਮਕਸਦ ਹੈ ਜੀ।
ਤੱਕ ਲੰਗਰ ਲਾਉਂਦੇ, ਪਰ ਸਾਡੇ ਇੱਥੇ ਕੋਈ ਨਹੀਂ ਪਹੁੰਚਿਆ।
ਹਾਂਜੀ,
ਆਪਣੇ ਸਾਡੀ ਸਟੇਟ ਕੇਰਲਾ ਤੱਕ ਪਹੁੰਚ ਜਾਂਦੀ ਲੰਗਰ ਲੈ ਕੇ, ਪਰ ਸਾਡੇ ਵਾਸਤੇ ਇੱਥੇ ਕੋਈ ਵੀ ਨਹੀਂ ਆਇਆ ਅਜੇ ਤੱਕ ਇਹ ਬਾਰਡਰ।
ਬਿਲਕੁਲ ਜੀ। ਨਹੀਂ, ਕਿਤੇ ਮੁਸ਼ਕਲ ਪੈਂਦੀ ਪੰਜਾਬੀ ਸਭ ਤੋਂ ਅੱਗੇ, ਪਰ ਪੰਜਾਬ ਨੂੰ ਭੀੜ ਪੈਂਦੀ ਕੋਈ ਨਹੀਂ ਆਉਂਦਾ।
ਹਾਂ, ਸਭ ਤੋਂ ਮੈਂ ਕੋਈ ਨਹੀਂ ਅਜੇ ਤੱਕ, ਕੋਈ ਬਾਹਰਲੀ ਸਟੇਟ, ਕੋਈ ਸੰਸਥਾ ਨਹੀਂ ਆਈ ਅਜੇ ਤੱਕ ਇੱਥੇ।
ਹੂੰ
ਆ ਵੇਖ ਸਕਦੇ ਤੁਸੀਂ ਬਾਰਡਰ, ਆਪਣੇ ਲੋਕ ਆਪਣਿਆਂ ਨੂੰ ਬਚਾਉਣ ਡੇ ਆ, ਪੰਜਾਬੀ ਪੰਜਾਬੀਆਂ ਲਈ ਖੜਨ ਡੇ ਆ। ਇਹ ਸਾਡਾ ਬਾਰਡਰ ਏਰੀਆ, ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ, ਨਾ ਸਰਕਾਰ ਪਹੁੰਚੀ ਆ, ਨਾ ਕੁਝ ਵੀ, ਅਜੇ ਕੋਈ ਪ੍ਰਸ਼ਾਸਨ ਨਹੀਂ ਇੱਥੇ ਤੱਕ ਆਇਆ ਜੇ।
ਹੂੰ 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 ਹੂੰ
ਆ ਤੁਸੀਂ ਵੇਖ ਸਕਦੇ ਕੋਈ ਦੀਦਾ ਪ੍ਰਸ਼ਾਸਨ ਦਾ ਬੰਦਾ ਇੱਥੇ ਕੋਈ ਵੀ।
ਤਾਂ ਬਿਲਕੁਲ ਆਮ ਜਨਤਾ ਹੀ ਤੁਸੀਂ ਵੇਖੋ, ਵੈਸੇ ਤੇ ਕੰਮ ਪ੍ਰਸ਼ਾਸਨ ਦਾ, ਲੇਕਿਨ ਇਸ ਵੇਲੇ ਕੱਢਿਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖੋ, ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਸੀਂ ਕਿ ਕਿਸ ਤਰੀਕੇ ਦੇ ਨਾਲ ਸੜਕਾਂ, ਔਰ ਤੁਸੀਂ ਵੇਖੋ ਕਿ ਜਿਸ ਵੇਲੇ ਅਸੀਂ ਆਪਣੀ ਰਿਪੋਰਟਿੰਗ ਸ਼ੁਰੂ ਕੀਤੀ ਸੀ ਤਾਂ ਇਸ ਜਗ੍ਹਾ ਤੇ ਪਾਣੀ ਨਹੀਂ ਸੀ। ਮੈਂ ਕਿਹਾ ਜੇ ਕੁਝ ਸਮੇਂ ਦੇ ਵਿੱਚ ਹੀ ਇੱਥੇ ਪਾਣੀ ਜਿਹੜਾ ਹੈ ਭਰਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਸ ਵੇਲੇ ਜਿਹੜੇ ਹਾਲਾਤ ਸੜਕਾਂ ਦੇ ਕੁਝ ਇਸ ਤਰ੍ਹਾਂ ਬਣ ਰਹੇ ਨੇ ਕਿ ਤੁਸੀਂ ਦੇਖੋ ਕਿ ਜਿਸ ਵੇਲੇ ਅਸੀਂ ਆਪਣੀ ਸਟਾਰਟ ਕੀਤਾ ਸੀ ਇਸ ਨੂੰ ਰਿਪੋਰਟਿੰਗ ਨੂੰ ਤੇ ਇੱਥੇ ਪਾਣੀ ਨਹੀਂ ਸੀ, ਤੇ ਹੁਣ ਲਗਾਤਾਰ ਪਾਣੀ ਵੱਧਦਾ ਜਾ ਰਿਹਾ ਹੈ ਔਰ ਲੋਕਾਂ ਨੂੰ ਖਾਸੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਪੰਜਾਬ ਦੇ ਲੋਕਾਂ ਦਾ ਕਹਿਣਾ ਕਿ ਪੰਜਾਬ ਸਾਰੇ ਵਾਸਤੇ ਖੜਦਾ, ਪੰਜਾਬ ਵਾਸਤੇ ਕੋਈ ਨਹੀਂ ਖੜਦਾ। ਔਰ ਇਸ ਵੇਲੇ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਕਿ ਪਿੰਡ ਦੇ ਲੋਕਾਂ ਵੱਲੋਂ ਜਿਹੜੇ ਘਰਾਂ 'ਚ ਫਸੇ ਲੋਕ ਨੇ ਉਹਨਾਂ ਨੂੰ ਘਰੋਂ ਕੱਢਣ ਦਾ ਕੰਮ ਇੱਥੇ ਸ਼ੁਰੂ ਕੀਤਾ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.